ਪ੍ਰਧਾਨ ਕ੍ਰਿਸ਼ਨ ਜੀ, ਉਹਨਾਂ ਦਾ ਝੰਡਾ ਸਾਹਿਬ। ਇਹ ਇੱਕ ਰਾਜਨੀਤੀ ਦੀ ਕਮਾਈ ਹੁੰਦੀ ਹੈ।
ਭਾਈ ਜੀ ਆ ਜਾਓ ਅੱਗੇ, ਸਾਰਿਆਂ ਨੂੰ ਕਰ ਰਹੇ ਹੋ ਤਾਂ ਇੱਕ ਇੱਕ ਕਰਕੇ ਸਾਰੇ ਕਰ ਲਓ। ਆ ਜਾਓ, ਆ ਜਾਓ, ਆ ਦੇਖੋ, ਆ ਦੇਖੋ, ਆ
ਸਾਰਾ ਪੈਰ ਚੱਕ ਲਓ, ਸਾਰੇ ਫੁੱਲ ਚੱਕ ਲਓ। ਸਾਜੀ ਆ ਜਾਓ ਬਾਹਰ ਨੂੰ ਆ ਜਾਓ। ਸਾਰੇ ਚੱਕ ਲਓ, ਚੱਕ ਲਓ ਬਾਬੂ ਜੀ, ਸਾਰੇ ਆ ਜਾਓ,
ਸਾਰੇ ਚੱਕ ਲਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਜੀ, ਲਓ ਜੀ।
ਸ਼ਾਰਟ ਦਾ ਮੈਂ ਕੋਲ ਘੈਂਟ।
ਸਾਈਡ ਦੇ ਕੇ ਰੱਖੋ ਭਾਈ। ਸਮੁੱਚੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਆਪਣੇ ਸਾਰਿਆਂ ਦੇ ਸਤਿਕਾਰਯੋਗ ਨੇਤਾ, ਪੰਜਾਬੀ ਅਤੇ ਪੰਥ ਦੇ ਮਦਈ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੂੰ ਵੱਡੀ ਗਿਣਤੀ ਵਿੱਚ ਤੁਸੀਂ ਪੂਰੇ ਭਾਰਤ ਦੇਸ਼ ਵਿੱਚੋਂ ਸ਼ਰਧਾ ਸਤਿਕਾਰ ਭੇਟ ਕਰਨ ਆਏ ਹੋ। ਸਾਡੀ ਬੇਨਤੀ ਆ ਕਿ ਤੁਸੀਂ ਆਪਣੇ ਉਹਨਾਂ ਦਾ ਅੰਤਿਮ ਸੰਸਕਾਰ ਕਰਨਾ, ਪੌੜੀਆਂ ਦੇ ਵਿੱਚ ਕਿਰਪਾ ਕਰਕੇ ਸਾਰੀ ਸੰਗਤ ਦੇ ਰਸਤਾ ਵਿਹਲਾ ਕਰ ਦਿਓ, ਕਿਉਂਕਿ ਬਹੁਤ ਵੱਡੇ ਮਹਾਨ।
ਉਹਨਾਂ ਦੀ ਯਾਦ ਸਮੁੱਚੇ ਪੰਥ ਦਰਦੀਆਂ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਯਾਦ ਰਹੂਗੀ। ਉਹਨਾਂ ਵੱਲੋਂ ਕੀਤੇ ਹੋਏ ਪੰਥ ਕੰਮਾਂ ਲਈ, ਕਾਰਜਾਂ ਲਈ ਔਰ ਪੰਜਾਬੀ ਅਤੇ ਪੰਜਾਬ ਦੇ ਮੁੱਦਿਆਂ ਨੂੰ ਸੁਲਝਾਉਣ ਲਈ ਕੀਤੇ ਹੋਏ ਯੋਗਦਾਨ ਨੂੰ ਹਮੇਸ਼ਾ ਦੁਨੀਆ ਯਾਦ ਰੱਖੇਗੀ। ਅੱਜ ਬੜੇ ਹੀ ਭਰ ਮਨ ਦੇ ਭਰੇ ਹੋਏ ਮਨ ਦੇ ਨਾਲ, ਸਾਰੇ ਹੀ ਨਮ ਅੱਖਾਂ ਦੇ ਨਾਲ ਅਸੀਂ ਸਾਡੇ ਉਸ ਮਹਾਨ ਆਗੂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਅੰਤਮ ਵਿਦਾਇਗੀ ਦੇ ਰਹੇ ਹਾਂ। ਅਜਿਹੇ ਨੇਤਾ ਦਾ
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ। ਹੱਥ ਪਾ ਕੇ ਰੱਖਿਓ। ਸਤਨਾਮ ਵਾਹਿਗੁਰੂ, ਸਤਨਾਮ।
ਧੱਕੇ ਨਾ ਦੋ ਯਾਰ ਜਵਾਕ। ਥੋੜਾ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਜੀ। ਆ ਜਾਓ ਪਿੱਛੇ, ਪਿੱਛੇ ਹੋ ਜਾਓ, ਬੱਚੇ ਤੰਗ। ਹਾਂ, ਗਰਮੀ ਇੱਧਰ ਨਹੀਂ ਇਹ ਕਿਹਨੇ ਲਾਉਣੀ ਯਾਰ? ਇਹ ਤਾਂ ਇਹਨਾਂ ਨੂੰ ਪਤਾ ਹੁੰਦਾ ਕੈਰੀ ਪਰਲੀ ਸਾਈਡ ਦੀ ਹੋਈ।
ਦੇਖੋ, ਬਹੁਤ ਹੀ ਦੁੱਖ ਦੀ ਖਬਰ ਹੈ। ਪੂਰੇ ਪੰਜਾਬ ਦੇ ਲੋਕਾਂ ਨੇ ਬੜਾ ਦੁੱਖ ਮਨਾਇਆ। ਢੀਂਡਸਾ ਸਾਹਿਬ ਨੇ ਸਾਰੀ ਜ਼ਿੰਦਗੀ ਲੋਕਾਂ ਵਿੱਚ ਵਿਚਾਰੀ, ਅਕਾਲੀ ਦਲ ਵਿੱਚ ਉਹਨਾਂ ਨੇ ਸੰਘਰਸ਼ ਕੀਤਾ, ਆਮ ਜਨਤਾ ਦੀ ਲੜਾਈ ਲੜੀ ਤੇ ਜਨਤਾ ਦਾ ਪਿਆਰ ਜਿੱਤਿਆ। ਜਦੋਂ ਇਹੋ ਜਿਹੇ ਇਨਸਾਨ ਜਾਂਦੇ ਤਾਂ ਦੁੱਖ ਤਾਂ ਹੁੰਦਾ ਹੀ ਹੈ, ਤੇ ਮੈਂ ਸਾਨੂੰ ਤਾਂ ਜ- ਖਾਸ ਕਰਕੇ ਅ, ਬਹੁਤ ਦੁੱਖ ਹੈ, ਕਿਉਂਕਿ ਮੇਰੇ ਪਿਤਾ ਦੇ ਸਾਥੀ ਸੀ, ਇਕੱਠੇ ਉਹਨਾਂ ਨੇ ਤੂਫਾਨ ਦਾ ਸਾਹਮਣਾ ਕੀਤਾ ਤੇ ਹੌਲੀ ਹੌਲੀ ਜਿਹੜੇ ਸਾਡੇ ਬਜ਼ੁਰਗ ਜਾ ਰਿਹਾ ਹੈ, ਬਹੁਤ ਵੱਡਾ ਘਾਟ ਆ ਸਿੱਖ ਪੋਲਿਟਿਕਸ ਵਿੱਚ ਵੀ ਤੇ ਅਕਾਲੀ ਦਲ।
ਤੋਂ ਬੱਚਿਆਂ ਹੁੰਦਿਆਂ ਤੱਕ ਅੱਜ ਤੱਕ ਦਾ ਸਫ਼ਰ ਅ, ਪਰਿਵਾਰਕ ਤੌਰ ਤੇ ਵੀ ਤੈਅ ਕੀਤਾ। ਸੋ ਅ, ਜੇ ਸ਼ਖਸੀਅਤ ਨੇ ਇਸ ਨਗਰ ਤੋਂ ਉੱਠ ਕੇ ਦੇਸ਼ ਦੀ ਸਿਆਸਤ ਦੀ ਬੁਲੰਦੀਆਂ ਨੂੰ ਹਾਸਲ ਕੀਤਾ ਸੀ, ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ, ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਸੱਜੀ ਬਾਂਹ ਮੰਨੇ ਜਾਂਦੇ, ਅੱਜ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਇਸ ਗੱਲ ਦਾ ਦੁੱਖ ਹੈ। ਗੁਰੂ ਕਿਰਪਾ ਕਰਨ, ਪਰਮਿੰਦਰ ਜੀ ਤੇ ਸਮੁੱਚੇ ਪਰਿਵਾਰ ਤੇ ਸਾਡੇ ਸਤਿਕਾਰਯੋਗ ਭੈਣ ਜੀ ਤੇ ਮਾਤਾ ਜੀ ਤੇ ਮਿਹਰ ਭਰਿਆ ਹੱਥ ਰੱਖਣ, ਆਉਣ ਵਾਲੇ ਸਮੇਂ 'ਚ ਦਿਨ ਦੁਗਣੀ ਰਾਤ ਚੌਗੁਣੀ ਚੜ੍ਹਦੀ ਬਖਸ਼ਿਸ਼।
ਮਜੀਠੀਆ ਸਾਹਿਬ, ਜਿਸ ਸਮੇਂ ਇਸ ਵੇਲੇ ਪਾਰਟੀ ਜਿਹੜੀ ਹੈ ਇੱਕ ਨਾਜ਼ੁਕ ਮੋੜ ਤੇ ਖੜੀ ਹੈ, ਇਸ ਵੇਲੇ ਢੀਂਡਸਾ ਸਾਹਿਬ ਵਰਗੇ ਜਿਹੜੇ ਆਗੂ ਹੈ, ਟਕਸਾਲੀ ਆਗੂ ਹੈ।
ਚਲੋ ਇਹ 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 ਮੈਂ ਬੇਨਤੀ ਹੈ ਜੀ, ਇਹ ਪੋਲਿਟਿਕਸ ਦਾ ਸਮਾਂ ਨਹੀਂ ਹੈ। I think ਇਹ ਇਹ ਗੱਲ ਨੂੰ ਛੋਟਾ ਨਾ ਕਰੋ।
ਢੀਂਡਸਾ ਸਾਹਿਬ, ਇੱਕ ਵਿਦਿਆਰਥੀ ਰਾਜਨੀਤੀ 'ਚ ਉੱਠ ਕੇ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਢੀਂਡਸਾ ਸਾਹਿਬ ਇੱਕ ਵੱਡੇ ਸਿਆਸਤਦਾਨ ਸੀ, ਲੰਬਾ ਸਮਾਂ ਤੁਹਾਡੇ ਨਾਲ ਇਕੱਠਿਆਂ ਨੇ ਕੰਮ ਕੀਤਾ ਜੀ, ਅੱਜ ਉਹਨਾਂ ਦਾ ਚਲੇ ਗਏ।
ਢੀਂਡਸਾ ਸਾਹਿਬ ਇੱਕ ਜਿੱਥੇ ਬਹੁਤ ਵੱਡੇ ਪੋਲੀਟੀਸ਼ੀਅਨ ਸੀ, ਰਾਜਨੇਤਾ ਸੀ, ਉੱਥੇ ਨੇਕ ਦਿਲ ਇਨਸਾਨ ਸੀ ਔਰ ਜੁਝਾਰੂ ਆਦਮੀ ਸੀ। ਐਨਡੀਏ ਦੇ ਅੰਦਰ ਮਿਨਿਸਟਰ ਦੇ ਨਾਤੇ ਵੀ ਸਾਡੇ ਨਾਲ ਬੜੀ ਪੁਰਾਣੀ ਸਾਂਝ ਇਸ ਪਰਿਵਾਰ ਦੀ ਰਹੀ ਹੈ।
ਜਿੰਨੇ ਵਾਰੀ ਵੀ ਵਿਅਕਤੀਗਤ ਰੂਪ 'ਚ ਮਿਲਣ ਦਾ ਮੌਕਾ ਮਿਲਿਆ ਤੇ ਕੁਝ ਸਿੱਖ- ਸਿੱਖਣ ਦਾ ਹੀ ਮੌਕਾ ਮਿਲਿਆ। ਐਦਾਂ ਦੇ ਰਾਜਨੇਤਾ ਦੀ ਪੰਜਾਬ ਨੂੰ ਬੜੀ ਜ਼ਰੂਰਤ ਸੀ, ਲੇਕਿਨ ਸਮੇਂ ਦਾ ਕਾਲ ਚੱਕਰ ਹੈ ਔਰ ਵਾਹਿਗੁਰੂ ਦੇ ਚਰਨਾਂ 'ਚੋਂ ਨਿਵਾਸ ਕਰਨ, ਇਹੀ ਵਾ- ਵਾਹਿਗੁਰੂ ਦੇ ਅੱਗੇ ਅਰਦਾਸ ਹੈ। ਲੇਕਿਨ ਇਹ- ਇਹਦੇ ਨਾਲ ਪੰਜਾਬ ਦੀ ਰਾਜਨੀਤੀ ਨੂੰ ਘਾਟਾ ਪਿਆ। ਇੱਕ ਸੁਲਝਿਆ ਹੋਇਆ ਰਾਜਨੇਤਾ, ਜ਼ਮੀਨ ਨਾਲ ਜੁੜਿਆ ਹੋਇਆ ਰਾਜਨੇਤਾ, ਇਹ ਇੱਕ ਇੱਕ ਦਿਲ ਤੋਂ ਸਾਫ ਸੁਥਰਾ ਰਾਜਨੇਤਾ, ਜਿਹਦੀ ਐਡੇ ਲੰਬਾ ਰਾਜਨੀਤਿਕ ਜੀਵਨ ਹੋਣ ਦੇ ਬਾਵਜੂਦ ਵੀ ਸਾਫ ਸੁਥਰੀ ਛਵੀ ਸੀ, ਉਹ ਪੰਜਾਬ ਨੇ ਖੋਇਆ। ਇਹਦਾ ਪੰਜਾਬ ਨੂੰ ਵੀ ਘਾਟਾ ਹੋਇਆ, ਪੰਜਾਬ ਦੀ ਰਾਜਨੀਤੀ ਨੂੰ ਵੀ ਘਾਟਾ ਹੋਇਆ ਔਰ ਵਿਅਕਤੀਗਤ ਰੂਪ 'ਚ ਭਾਰਤੀ ਜਨਤਾ ਪਾਰਟੀ ਨਾਲ ਬਹੁਤ ਗਹਿਰੀ ਸਾਂਝ ਰਹੀ ਹੈ। ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਦੇ ਅੰਦਰ ਵੀ ਉਹ ਮਿਨਿਸਟਰ ਰਹੇ, ਸਾਡੇ ਨਾਲ ਵੀ ਪਾਰਟੀ ਦੇ ਨਾਲ ਜਦੋਂ ਕਿਤੇ ਸਾਨੂੰ ਜ਼ਰੂਰਤ ਲੱਗੀ ਕਿ ਕੋਈ ਸਲਾਹ ਲੈਣੀ ਹੈ ਤੇ ਢੀਂਡਸਾ ਸਾਹਿਬ ਜੀ ਦੀ ਕਮੀ ਜਿਹੜੀ ਹੈ ਉਹ ਹੁਣ ਸਾਨੂੰ ਖਲੇ ਕਰੇਗੀ। ਔਰ ਮੈਂ ਵਾਹਿਗੁਰੂ ਦੇ ਚਰਨਾਂ 'ਚ ਇਹੀ ਪ੍ਰਾਰਥਨਾ ਕਰਦਾ ਭਾਰਤੀ ਜਨਤਾ ਪਾਰਟੀ ਵੱਲੋਂ, ਪਰਿਵਾਰ ਜਿਹਨੂੰ ਜਿੱਥੇ ਤਾਕਤ ਮਿਲੇ ਇਹ ਸਦਮਾ ਸਹਿਣ ਦੀ, ਔਰ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ।
ਕੋਈ ਅਜਿਹੀ ਗੱਲ ਜਾਂ ਅਜਿਹੀ ਸਲਾਹ ਜਿਹੜੀ ਢੀਂਡਸਾ ਸਾਹਿਬ ਨੇ ਦਿੱਤੀ ਹੋਵੇ, ਅੱਜ ਤੱਕ ਯਾਦ ਹੋਵੇ, ਆਪਾਂ ਕਹਿ ਲਈਏ ਕਿ?
ਨਹੀਂ, ਉਹਨਾਂ ਨੇ ਜਿੰਨੇ ਵਾਰੀ ਉਹਨਾਂ ਨਾਲ ਮਿਲਣਾ ਹੋਇਆ, ਪੰਜਾਬ ਦੀ, ਪੰਜਾਬੀਅਤ ਦੀ ਤੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਗੱਲਬਾਤ ਹੈ ਹਮੇਸ਼ਾ ਉਹਦੇ ਉਹਨਾਂ 'ਚ ਰਹਿੰਦੀ ਸੀ ਔਰ ਬੜੇ ਸਹਿਜ ਸਰਲ ਤਰੀਕੇ ਦੇ ਨਾਲ ਡੂੰਘੇ ਰਾਜਨੇਤਾ ਸੀ।
ਅੱਜ ਆਏ ਹੋ ਢੀਂਡਸਾ ਜੀ ਦੇ, ਕੀ ਕਹਿਣਾ?
ਦੇਖੋ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਦਾ ਲੰਬਾ ਸਮਾਂ ਰਾਜਨੀਤਿਕ ਸਫ਼ਰ, ਉਹ ਪੰਜਾਬ ਔਰ ਅ, ਖਾਸ ਤੌਰ 'ਤੇ ਅਕਾਲੀ ਦਲ ਦੀਆਂ ਸਫਾ ਦੇ ਲਈ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਰਿਹਾ। ਔਰ ਮੈਂ ਸਮਝਦਾ ਕਿ ਜਦੋਂ ਇਹੋ ਜਿਹੇ ਸੁਲਝੇ ਹੋਏ ਲੋਕ, ਇਹੋ ਜਿਹੇ ਅ, ਅ, ਦੇਣ ਦੇਣ ਵਾਲੇ ਲੋਕ ਜੋ ਸਮਾਜ ਦੇ ਵਿੱਚੋਂ ਜਾਂਦੇ ਨੇ ਤੇ ਬਹੁਤ ਵੱਡਾ ਘਾਟਾ ਜਿਹੜਾ ਉਹ ਲੰਬਾ ਸਮਾਂ ਮਹਿਸੂਸ ਹੁੰਦਾ ਰਹਿੰਦਾ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਆ ਜਿਹੜੀ ਜਗ੍ਹਾ ਹੈ ਜਿੱਥੋਂ।
ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।